ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਹੈ ਧੋਵੀਂ ਮੂੰਗੀ ਦੀ ਦਾਲ। ਧੋਵੀਂ ਮੂੰਗੀ ਦੀ ਦਾਲ ਬਣਾਉਣ ਦੇ ਲਈ ਆਪਾਂ ਅੱਧੀ ਕੌਲੀ ਦਾਲ ਦੀ ਭਿਉਂ ਕੇ ਰੱਖਤੀ ਹੈ, ਫੁੱਲ ਚੁੱਕੀ ਹੈਗੀ। ਅੱਧਾ ਪੌਣਾ ਘੰਟਾ ਹੋ ਗਿਆ ਨੂੰ ਭਿਉਂਤੀ ਪਈ ਨੂੰ। ਤੇ ਆਪਾਂ ਤਿੰਨ ਚਾਰ ਗੰਢੇ ਲੈਤੇ ਨੇਗੇ, 7-8 ਹਰੀਆਂ ਮਿਰਚਾਂ ਲੈਤੀਆਂ ਨੇਗੀਆਂ ਤੇ ਇੱਕ ਆਪਾਂ ਟਮਾਟਰ ਲੈ ਲਵਾਂਗੇ। ਤੇ ਹੁਣ ਆਪਾਂ ਇੱਧਰ ਤੇਲ ਪਾਉਣੇ ਹੈਗੇ ਕੜਾਹੀ ਦੇ ਵਿੱਚ। ਕੜਾਹੀ ਆਪਣੀ ਗੈਸ ਤੇ ਧਰੀ ਹੋਈ ਹੈਗੀ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਲੈਂਦੇ ਆ। ਇਹ ਆਪਣਾ ਘਰ ਦਾ ਕੱਢਿਆ ਹੋਇਆ ਸਰ੍ਹੋਂ ਦਾ ਤੇਲ ਹੈਗਾ ਤੇ ਸਰ੍ਹੋਂ ਦਾ ਤੇਲ ਬਹੁਤ ਬੈਸਟ ਵਾ ਤੇ ਵੱਧ ਤੋਂ ਵੱਧ ਸਰ੍ਹੋਂ ਦਾ ਤੇਲ ਹੀ ਵਰਤੋ। ਜਿਹੜੇ ਰਿਫਾਇੰਡ ਵਰਤਦੇ ਨੇ, ਰਿਫਾਇੰਡ ਤਾਂ ਨਾ ਹੀ ਵਰਤੋ ਤਾਂ ਵਧੀਆ ਗੱਲ ਵਾ। ਦੇਸੀ ਘਿਓ ਵਰਤ ਲਓ ਤੇ ਸਰ੍ਹੋਂ ਦਾ ਤੇਲ ਵਰਤ ਲਓ। ਤੇ ਹੁਣ ਆਪਣਾ ਤੇਲ ਗਰਮ ਹੁੰਦਾ ਗਾ। ਤੇਲ ਗਰਮ ਹੁੰਦੇ ਹੁੰਦੇ ਆਪਾਂ ਇੱਕ ਚਮਚਾ ਲੈਂਦੇ ਆਂਗੇ। ਆਹ ਦੇਖੋ, ਆਪਣਾ ਤੇਲ ਗਰਮ ਹੋ ਰਿਹਾ ਹੈਗਾ ਤੇ ਇਹ ਤੇਲ ਗਰਮ ਹੋਣ ਦੀ ਇਹੀ ਨਿਸ਼ਾਨੀ ਹੁੰਦੀ ਆ। ਜਦੋਂ ਆਪਾਂ ਤੇਲ ਪਹਿਲਾਂ ਪਾਉਣੇ ਆਗੇ, ਉਦੋਂ ਤੇਲ ਗਾੜਾ ਹੁੰਦਾ ਗਾ। ਜਦੋਂ ਆਪਣਾ ਤੇਲ ਗਰਮ ਹੋ ਜਾਵੇ, ਉਦੋਂ ਇਹ ਪਤਲਾ ਪੈ ਜਾਂਦਾ। ਆਹ ਦੇਖੋ, ਤੇਲ ਕਿੰਨਾ ਪਤਲਾ ਪੈ ਗਿਆ। ਇਹ ਤੇਲ ਬਣੇ ਦੀ ਨਿਸ਼ਾਨੀ ਆ ਵੀ ਹੁਣ ਆਪਣਾ ਤੇਲ ਬਣ ਗਿਆ, ਤੜਕਾ ਪਾਉਣ ਲਈ ਤਿਆਰ ਆ। ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣੇ ਆਂਗੇ ਜੀਰਾ। ਜੀਰਾ ਆਪਾਂ ਇੱਕ ਚਮਚ ਲਿੱਤਾ ਗਾ, ਇਹਨੂੰ ਮਸਲ ਕੇ ਥੇਲੀ ਦੇ ਨਾਲ ਪਾਤਾ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਤੇ ਹਰੀ ਮਿਰਚ। ਆਪਣੇ ਅੱਧਾ ਕੁ ਪਿਆਜ਼ ਭੁੱਜ ਚੁੱਕੇ ਨੇਗੇ ਤੇ ਹੁਣ ਆਪਾਂ ਪਾਉਣੇ ਆ ਇੱਥੇ ਇੱਕ ਟਮਾਟਰ ਚੀਰਿਆ ਹੋਇਆ ਆਪਣਾ। ਇਹ ਟਮਾਟਰ ਚੀਰ ਕੇ ਆਪਾਂ ਇੱਕ ਇਹਦੇ ਵਿੱਚ ਪਾਉਣੇ ਆਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ, ਉਦੋਂ ਆਪਾਂ ਇਹਦੇ ਵਿੱਚ ਬਾਕੀ ਸਮਾਨ ਪਾਵਾਂਗੇ। ਦੇਖੋ ਜੀ, ਆਪਣੇ ਪਿਆਜ਼ ਤੇ ਟਮਾਟਰ ਭੁੱਜ ਚੁੱਕੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ, ਪੌਣਾ ਕੁ ਚਮਚਾ ਆਪਾਂ ਪਾਉਣੇ ਆਗੇ ਨੂਣ ਦਾ। ਇਹ ਆਪਾਂ ਸਵਾਦ ਅਨੁਸਾਰ ਪਾਉਣਾ ਗਾ। ਇੱਕ ਚਮਚਾ ਆਪਾਂ ਹਲਦੀ ਦਾ ਪਾਉਣੇ ਆਗੇ। ਜਿਸ ਹਿਸਾਬ ਤੇ ਤੁਹਾਡੀ ਦਾਲ ਆ, ਤੁਸੀਂ ਉਸ ਹਿਸਾਬ ਤੇ ਆਪਦੇ ਸਵਾਦ ਅਨੁਸਾਰ, ਜਿਸ ਤਰ੍ਹਾਂ ਤੁਸੀਂ ਘੱਟ ਵੱਧ ਖਾਂਦੇ ਹੋਗੇ, ਪਾ ਸਕਦੇ ਹੋਗੇ। ਤੇ ਅੱਧਾ ਕੁ ਚਮਚਾ ਆਪਾਂ ਧਨੀਏ ਪਾਊਡਰ ਦਾ ਲੈਤਾ ਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਹਲਦੀ ਨੂੰ, ਜਿਹੜੀ ਹਲਦੀ ਚੰਗੀ ਤਰ੍ਹਾਂ ਭੁੱਜ ਚੁੱਕੇ, ਭੁੱਜ ਜਾਵੇ, ਇਹਦਾ ਕੱਚਾਪਣ ਨਾ ਰਹੇ। ਤੇ ਬਸ ਆਪਾਂ ਮਿੰਟ ਕੁ ਭੁੰਨਦੇ ਇਹਨੂੰ, ਇੰਨੇ ਨਾਲ ਆਪਣੀ ਹਲਦੀ ਭੁੱਜ ਜੂਗੀ। ਹਾਂ, ਦੇਖੋ, ਆਪਣਾ ਹਲਦੀ ਭੁੱਜ ਚੁੱਕੀ ਹੈਗੀ ਤੇ ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਪਾਣੀ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ।
ਆਪਾਂ ਪਾਣੀ ਪਾਤਾ ਸਾਰਾ, ਅੱਧਾ ਕੱਪ ਆਪਾਂ ਪਾਣੀ ਦਾ ਪਾਤਾ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਮੂੰਗੀ ਦੀ ਦਾਲ। ਇਹ ਆਪਾਂ ਧੋ ਲਈ ਚੰਗੀ ਤਰ੍ਹਾਂ, ਚਾਰ ਪੰਜ ਧੋ, ਇਹਨੂੰ ਚੰਗੀ ਤਰ੍ਹਾਂ ਧੋ ਲਈ ਚਾਰ ਪੰਜ ਵਾਰੀ ਪਾਣੀ ਪਾ ਪਾ ਕੇ। ਇਹਦਾ ਜਿਹੜਾ ਚਿੱਟਾ ਪਾਣੀ ਸੀ ਸਾਰਾ ਵਿੱਚੋਂ ਕੱਢਤਾ ਆਪਾਂ, ਤੇ ਪਿਓਰ ਦਾਲ ਰਹਿ ਗਈ ਇਕੱਲੀ। ਤੇ ਹੁਣ ਆਪਾਂ ਸਾਰੀ ਪਾ ਦਾਂਗੇ। ਇਹ ਆਪਣੀ ਇਕੱਲੀ ਧੋਵੀਂ ਮੂੰਗੀ ਦੀ ਦਾਲ ਆ, ਦਲੀ ਹੋਈ ਮੂੰਗੀ ਜਿਹਨੂੰ ਆਪਾਂ ਕਹਿੰਦੇ ਹੈਗੇ, ਧੋਵੀਂ ਮੂੰਗੀ ਵੀ ਕਹਿ ਦਿੰਦੇ ਆ ਆਪਾਂ, ਦਲੀ ਹੋਈ ਮੂੰਗੀ ਵੀ ਕਹਿ ਦਿੰਦੇ ਆ। ਤੇ ਇਹ ਆਪਾਂ ਅੱਜ ਦਲੀ ਹੋਈ ਮੂੰਗੀ ਦੀ ਦਾਲ ਧਰੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਓਨਾ ਪਾਣੀ ਪਾ ਦਈਏ ਜਿੰਨਾ ਇਹਨੂੰ ਰਿੱਝਣ ਲਈ ਲੋੜ ਵਾ। ਇੱਕ ਵਾਰੀ 'ਚ ਹੀ ਆਪਾਂ ਪਾਣੀ ਪਾ ਦਈਏ, ਦੁਬਾਰੇ ਦੁਬਾਰੇ ਆਪਾਂ ਪਾਣੀ ਪਾਉਣ ਦੀ ਜਿਹੜੀ ਲੋੜ ਨਾ ਪਵੇ। ਅੱਧਾ ਕੱਪ ਪਹਿਲਾਂ ਪਾਤਾ ਸੀਗਾ, ਹੁਣ ਆਪਾਂ ਪਾਤਾ ਪਾਣੀ। ਇਸੇ ਪਾਣੀ ਦੇ ਨਾਲ ਹੀ ਆਪਣੀ ਦਾਲ ਨੇ ਰਿੱਝ ਜਾਣਾਗਾ। ਹੁਣ ਆਪਾਂ ਇਹਨੂੰ ਸਿਮ ਤੇ ਕਰਕੇ ਧਰ ਦਾਂਗੇ। ਗੈਸ ਆਪਾਂ ਬਿਲਕੁਲ ਸਲੋ ਤੇ ਕਰ ਦਾਂਗੇ, ਤੇ ਬਿਲਕੁਲ ਸਲੋ ਤੇ ਕਰਕੇ ਗੈਸ ਇਹਨੂੰ ਆਪਾਂ ਰਿੱਝਣ ਦੇਵਾਂਗੇ। ਤੇ ਜਦੋਂ ਇਹਨੂੰ 15-20 ਮਿੰਟ ਲੱਗਣਗੇ ਰਿੱਝਣ ਨੂੰ, ਤੇ ਆਪਾਂ ਸਲੋ ਤੇ ਕਰਕੇ ਆਪਾਂ ਗੈਸ ਸਲੋ ਤੇ ਕਰ ਦਿੰਦੇ ਹਾਂ। 15-20 ਮਿੰਟ ਦੇ ਵਿੱਚ ਦਾਲ ਨੇ ਬਣ ਕੇ ਰੈਡੀ ਹੋ ਜਾਣਾ। ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂ, ਦੇਖੋ ਜੀ, ਆਪਣੇ 20 ਕੁ ਮਿੰਟ ਹੋ ਗਏ ਦਾਲ ਧਰੀ ਨੂੰ। ਤੇ ਪਹਿਲਾਂ ਆਪਾਂ ਘੰਟਾ ਕੁ ਭਿਉਂ ਕੇ ਰੱਖੀ ਸੀਗੀ, ਤੇ 20 ਮਿੰਟ ਹੁਣ ਧਰੀ ਨੂੰ ਹੋ ਗਏ। ਤੇ ਆਪਾਂ ਵਿੱਚ ਦੀ ਦੇਖ ਲਈ ਸੀਗੀ, ਥੋੜ੍ਹਾ ਜਿਹਾ ਪਾਣੀ ਪਿਆ ਸੀਗਾ, ਅੱਧਾ ਕੁ ਕੱਪ ਹੋਰ, ਯਾਨੀ ਟੋਟਲ 2 ਕੱਪ ਪੈ ਗਏ ਸੀ ਪਾਣੀ ਦੇ, ਅੱਧਾ ਅੱਧਾ ਕਿੱਲੋ ਵਾਲੇ। ਕਿੱਲੋ ਪਾਣੀ ਦਾਲ ਦੇ ਵਿੱਚ ਪੈ ਗਿਆ ਸੀ ਆਪਣੀ 'ਚ। ਤੇ ਦੇਖੋ ਪੂਰੀ ਵਧੀਆ ਬਣ ਗਈ ਐਨ, ਚੰਗੀ ਤਰ੍ਹਾਂ ਘੁਲ ਗਈ ਦਾਲ। ਤੇ ਹੁਣ ਆਪਾਂ ਇਹਦੇ ਵਿੱਚ ਇੱਥੇ ਪਾਉਣੇ ਕਸੂਰੀ ਮੇਥੀ ਤੇ ਫਰੈਸ਼ ਧਨੀਆ ਹੈਗਾ ਤੁਹਾਡੇ ਕੋਲੇ, ਤੁਸੀਂ ਫਰੈਸ਼ ਧਨੀਆ ਪਾ ਸਕਦੇ ਹੋਗੇ, ਤੇ ਮੇਰੇ ਕੋਲੇ ਫਰੈਸ਼ ਧਨੀਆ ਹੈ ਨਹੀਂਗਾ, ਤੇ ਮੈਂ ਪਾ ਰਹੀ ਹਾਂ ਇਹਦੇ ਵਿੱਚ ਕਸੂਰੀ ਮੇਥੀ। ਤੇ ਬਸ ਦਾਲ ਆਪਣੀ ਰਿੱਝੀ ਪਈ ਹੈਗੀ। ਹੋਰ ਭੈਣੇ, ਆਪਣੀ ਵੀਡੀਓ ਵਧੀਆ ਲੱਗਦੀਆਂ ਨੇਗੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤੇ ਸਾਰੇ ਵੀਰਾਂ ਭੈਣਾਂ ਤੱਕਰ ਵੀਡੀਓ ਪਹੁੰਚਾਇਆ ਕਰੋ, ਤੇ ਸਾਰੇ ਵੀਡੀਓ ਧੁਰ ਤੱਕਰ ਦੇਖਿਆ ਕਰੋ ਭੈਣੇ। ਫਿਰ ਵੀਡੀਓ ਦੇਖਣ ਦਾ ਪਤਾ ਲੱਗਦਾ ਗਾ, ਕਿਉਂਕਿ ਸਟੈਪ ਬਾਈ ਸਟੈਪ ਆਪਣੀ ਵੀਡੀਓ ਦਾ ਕੰਮ ਹੁੰਦਾ ਗਾ ਸਾਰਾ, ਜਿਵੇਂ ਜਿਵੇਂ ਚੀਜ਼ ਪੱਕਦੀ ਹੈਗੀ। ਤੇ ਤੁਸੀਂ ਸਾਰੀ ਵੀਡੀਓ ਦੇਖਿਆ ਕਰੋ, ਤੇ ਲਾਈਕ, ਕਮੈਂਟ, ਸਬਸਕ੍ਰਾਈਬ ਭੈਣੇ ਕਰਨਾ ਨਾ ਭੁੱਲਿਆ ਕਰੋ, ਜ਼ਰੂਰ ਕਰਿਆ ਕਰੋ। ਕਮੈਂਟ ਕਰੋਗੇ ਮੈਨੂੰ ਹੌਸਲਾ ਹੁੰਦਾ ਭੈਣੇ, ਸੋਹਣੇ ਸੋਹਣੇ ਕਮੈਂਟ ਕਰੋਗੇ ਤੇ ਸ਼ੇਅਰ ਕਰੋਗੇ ਤਾਂ ਭੈਣੇ ਹੋਰਾਂ ਭੈਣਾਂ ਤੱਕਰ ਪਹੁੰਚੂਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਭੈਣੇ ਮੈਨੂੰ ਉਹਦੇ ਨਾਲ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਹੁੰਦਾ ਵੀ ਮੈਨੂੰ ਇੰਨੇ ਸਬਸਕ੍ਰਾਈਬ ਮਿਲ ਚੁੱਕੇ ਨੇਗੇ। ਤੇ ਭੈਣੇ ਤੁਸੀਂ ਜ਼ਰੂਰ ਬੱਚਿਆਂ ਤੱਕ, ਜਿਹੜੇ ਬੱਚੇ ਬਾਹਰ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਾਇਆ ਕਰੋ, ਕਿਉਂਕਿ ਚੀਜ਼ ਦੇਖ ਕੇ ਬਣਾ ਲੈਂਦੇ ਨੇ ਉਹ। ਤੇ ਚੱਲ ਮਿਲਦੇ ਆ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਸਵੇਰੇ 9 ਵਜੇ ਡੇਲੀ ਆਪਣੀ ਵੀਡੀਓ ਆਉਂਦੀ ਹੈ ਭੈਣੇ, ਤੇ ਡੇਲੀ 9 ਵਜੇ ਆਪਣੀ ਵੀਡੀਓ ਦੇਖਿਆ ਕਰੋ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ, ਤਬ ਤੱਕ ਲਈ ਸਤਿ ਸ੍ਰੀ ਅਕਾਲ।